ਜਦੋਂ ਉਹਨੂੰ ਅਰੈਸਟ ਕੀਤਾ, ਇਹਦਾ ਸਾਰਾ ਕੁਝ ਉਹਨਾਂ ਨੇ ਫੋਲ ਲਿਆ। ਉਦੋਂ ਤਾਂ ਇਹਨਾਂ ਨੂੰ ਕੋਈ ਸੰਬੰਧ ਨਹੀਂ ਲੱਗੇ ਉਹਦੇ। ਜੇਲ੍ਹ 'ਚ ਬੈਠੇ ਨੂੰ ਕਹਿੰਦੇ ਇਹਨੇ ਸੰਬੰਧ ਬਣਾ ਲਏ। ਆ ਤਾਂ ਕੋਈ ਬੇਸੁਰੀ ਜੀ ਗੱਲ ਲੱਗਦੀ ਹੈ।
ਭਾਈ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਤੋਂ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ।
ਭਗਵੰਤ ਮਾਨ ਨੇ ਸਿਕਿਉਰਿਟੀ ਨਾ ਆਪਣੀ ਵਧਾਉਣੀ ਹੋਵੇ।
ਫਰੀਦਕੋਟ ਤੋਂ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਫਰੀਦਕੋਟ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਜੋ ਅੱਜ ਪੰਜਾਬ ਸਰਕਾਰ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਿੱਤਾ ਗਿਆ, ਉਸ ਦੇ ਸੰਬੰਧ ਵਿੱਚ। MP ਸਾਹਿਬ, ਜੋ ਅੱਜ ਪੰਜਾਬ ਸਰਕਾਰ ਵੱਲੋਂ ਹਲਫਨਾਮਾ ਦਿੱਤਾ ਗਿਆ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ, ਉਸ ਬਾਰੇ ਕੀ ਕਹਿਣਾ ਤੁਹਾਡਾ?
ਅਸੀਂ ਤਾਂ ਜੀ ਕੋਈ ਵੀ ਐਸੀ ਗੱਲ ਮੇਰੇ ਸੁਣਨ 'ਚ ਨਹੀਂ ਆਈ ਬਈ ਅੰਮ੍ਰਿਤਪਾਲ ਨੇ ਕੋਈ ਧਮਕੀ ਦਿੱਤੀ ਹੋਵੇ, ਤੇ ਜਦੋਂ ਉਹਨੇ ਕਿਹਾ ਹੀ ਕੁਛ ਨਹੀਂ ਤੇ ਆਪਾਂ ਇਲਜ਼ਾਮ ਲਾਉਣਾ ਮੈਨੂੰ ਨਹੀਂ ਲੱਗਦਾ ਇਹ ਸਹੀ ਗੱਲ ਹੈ।
ਜੋ ਸਰਕਾਰ ਨੇ ਕਿਹਾ ਕਿਹਾ ਹੈਗਾ ਕਿ ਭਾਈ ਅੰਮ੍ਰਿਤਪਾਲ ਹੋਣਾ ਦੇ ਸੰਬੰਧ ISI ਨਾਲ ਨਾਲ ਨੇ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਜਿੰਨੀ ਦੇਰ ਉਹ ਬਾਹਰ ਸੀ, ਜਦੋਂ ਇਹਨਾਂ ਨੇ ਅਰੈਸਟ ਕੀਤਾ ਹੈ, ਜਦੋਂ ਉਹਨੂੰ ਅਰੈਸਟ ਕੀਤਾ, ਇਹਦਾ ਸਾਰਾ ਕੁਝ ਉਹਨਾਂ ਨੇ ਫੋਲ ਲਿਆ, A to Z, ਕੋਈ ਚੀਜ਼ ਨਹੀਂ ਛੱਡੀ, ਉਹਦੀ ਘਰ ਦੀ ਤਲਾਸ਼ੀ, ਲੈਪਟਾਪ ਸਾਰਾ। ਉਦੋਂ ਤਾਂ ਇਹਨਾਂ ਨੂੰ ਕੋਈ ਸੰਬੰਧ ਨਹੀਂ ਲੱਗੇ ਉਹਦੇ। ਹੁਣ ਜੇਲ੍ਹ 'ਚ ਬੈਠੇ ਨੂੰ ਕਹਿੰਦੇ ਇਹਨੇ ਸੰਬੰਧ ਬਣਾ ਲਏ। ਆ ਤਾਂ ਕੋਈ ਬੇਸੁਰੀ ਜੀ ਗੱਲ ਲੱਗਦੀ ਹੈ।
ਭਾਈ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਤੋਂ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ।
ਹੁਣ ਐਵੇਂ ਤਾਂ ਜੀ ਕੋਈ ਕਹੀ ਜਾਵੇ, ਹੁਣ ਪਤਾ ਨਹੀਂ ਭਗਵੰਤ ਮਾਨ ਨੇ ਸਿਕਿਉਰਿਟੀ ਨਾ ਆਪਣੀ ਵਧਾਉਣੀ ਹੋਵੇ,
ਇਸੇ ਚੀਜ਼ ਨੂੰ ਲੈ ਕੇ ਲੱਗਦਾ ਭਗਵੰਤ ਮਾਨ ਸਾਹਿਬ ਨੇ ਸਿਕਿਉਰਿਟੀ ਵਧਾਉਣੀ ਹੈ।
ਉਹਦੀ ਸਿਕਿਉਰਿਟੀ ਵਧਾਉਣ ਦੀ ਸਲਾਹ ਨਾ ਹੋਵੇ ਆਪਣੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਬਾਰੇ ਜੋ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਿੱਤਾ ਗਿਆ, ਉਸ ਬਾਰੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈਗਾ ਕਿ ਜਦੋਂ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਉਸ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਬਾਰੇ ਸਭ ਕੁਝ ਖੰਗਾਲ ਲਿਆ ਸੀ। ਜਦੋਂ ਉਸ ਵਕਤ ਸਰਕਾਰ ਨੂੰ ਕੁਝ ਨਹੀਂ ਮਿਲਿਆ ਤਾਂ ਫਿਰ ਹੁਣ ਜੇਲ੍ਹ 'ਚ ਬੈਠਾਂ ਦੇ ਉਹਨਾਂ ਦੇ ਸਬੰਧ ISI ਨਾਲ ਕਿਵੇਂ ਸਥਾਪਿਤ ਹੋ ਗਏ? ਸਵਾਲ ਕਾਫੀ ਨੇ, ਜਵਾਬ ਸਰਕਾਰ ਦੇ ਸਕਦੀ ਹੈ। Sukhjinder Sahota, Daily Post, Faridkot.